ਸਾਬਕਾ DIG ਹਰਚਰਨ ਸਿੰਘ ਭੁੱਲਰ ਮਾਮਲੇ ਦੇ ਵਿੱਚ ਸੀਬੀਆਈ ਦੇ ਹੱਥ ਹੁਣ ਵੱਡੇ ਸਬੂਤ ਲੱਗੇ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਸਾਬਕਾ DIG ਹਰਚਰਨ ਸਿੰਘ ਭੁੱਲਰ ਦੇ ਮੋਬਾਈਲ ਦੇ ਵਿੱਚ ਕ੍ਰਿਸ਼ਨੂ ਦੇ ਨਾਲ ਚੈਟ ਦੇ ਵੱਲੋਂ ਜਿਹੜੇ ਕਿ ਵੱਡੇ ਖੁਲਾਸੇ ਕੀਤੇ ਗਏ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਬੀਤੇ ਕੁਝ ਦਿਨ ਪਹਿਲਾਂ ਰੋਪੜ ਰੇਂਜ ਦੇ DIG ਹਰਚਰਨ ਸਿੰਘ ਭੁੱਲਰ ਦੇ ਘਰ ਦੇ ਉੱਤੇ ਸੀਬੀਆਈ ਦੀ ਰੇਡ ਹੋਈ ਸੀ, ਤਾਂ ਕਾਫੀ ਜਿਹੜਾ ਕਿ ਸਮਾਨ ਉਹਨਾਂ ਦੇ ਘਰ ਤੋਂ ਮਿਲਿਆ ਸੀ, ਕਾਫੀ ਕੈਸ਼ ਹੈ ਜਿਹੜਾ ਉਹਨਾਂ ਦੇ ਘਰ ਤੋਂ ਮਿਲਿਆ ਸੀ। ਤਾਂ ਉਸ ਤੋਂ ਬਾਅਦ ਉਹਨਾਂ ਦੀਆਂ ਮੁਸ਼ਕਲਾਂ ਦੇ ਵਿੱਚ ਵਾਧਾ ਹੁੰਦਾ ਗਿਆ, ਦਿਨ ਪ੍ਰਤੀ ਦਿਨ ਨਵੇਂ ਖੁਲਾਸੇ ਹੁੰਦੇ ਗਏ। ਤਾਂ ਹੁਣ ਤੁਹਾਨੂੰ ਦੱਸ ਦਈਏ ਕਿ ਉਹਨਾਂ ਦੇ ਮੋਬਾਈਲ ਫੋਨ ਦੀ ਚੈਟ ਦੇ ਵਿੱਚੋਂ ਵੱਡੇ ਸਬੂਤ ਨੇ ਜਿਹੜੇ ਉਹ ਹੱਥ ਲੱਗੇ ਨੇ। ਤਾਂ ਹੁਣ ਵੱਡੀ ਪਰੇਸ਼ਾਨੀ ਦੇ ਵਿੱਚ ਘਿਰ ਸਕਦੇ ਨੇ DIG ਹਰਚਰਨ ਸਿੰਘ ਭੁੱਲਰ। ਤਾਂ ਤੁਹਾਨੂੰ ਦੱਸ ਦਈਏ ਕਿ ਮੁਅੱਤਲ DIG ਹਰਚਰਨ ਸਿੰਘ ਭੁੱਲਰ ਖਿਲਾਫ ਰਿਸ਼ਵਤਖੋਰੀ ਅਤੇ ਭ੍ਰਿਸ਼ਟਾਚਾਰ ਦੇ ਮਾਮਲੇ ਦੇ ਵਿੱਚ ਕੇਂਦਰੀ ਜਾਂਚ ਬਿਊਰੋ ਦੀ ਜਾਂਚ ਦੇ ਵਿੱਚ ਹੁਣ ਨਵੇਂ ਹੈਰਾਨ ਕਰਨ ਵਾਲੇ ਤੱਥ ਸਾਹਮਣੇ ਆਏ ਨੇ। ਸੀਬੀਆਈ ਨੂੰ ਭੁੱਲਰ ਦੇ ਮੋਬਾਈਲ ਫੋਨ ਦੇ ਵਿੱਚੋਂ ਅਜਿਹੀਆਂ ਚੈਟਸ ਮਿਲੀਆਂ ਨੇ ਜਿਨ੍ਹਾਂ ਵਿੱਚ ਨਿਆਇਕ ਅਧਿਕਾਰੀਆਂ ਨਾਲ ਜੁੜੇ ਕਈ ਅਹਿਮ ਸੰਦੇਸ਼ ਸ਼ਾਮਲ ਨੇ। ਇਹਨਾਂ ਚੈਟਸ ਦੇ ਵਿੱਚ ਭੁੱਲਰ ਤੇ ਕ੍ਰਿਸ਼ਨੂ ਵਿਚਾਲੇ ਅਦਾਲਤਾਂ ਦੇ ਹੁਕਮਾਂ ਨੂੰ ਪ੍ਰਭਾਵਿਤ ਕਰਨ, ਮਾਮਲਿਆਂ ਦੀ ਸੁਣਵਾਈ ਦੇ ਨਤੀਜੇ ਮੋੜਨ ਅਤੇ ਕੁਝ ਕੁਝ ਅਧਿਕਾਰੀਆਂ ਦੇ ਪੱਖ ਦੇ ਵਿੱਚ ਫੈਸਲੇ ਕਰਵਾਉਣ ਵਰਗੀਆਂ ਗੱਲਾਂ ਦੀ ਚਰਚਾ ਪਾਈ ਗਈ ਹੈ। ਸੀਬੀਆਈ ਇਸ ਮਾਮਲੇ ਦੇ ਵਿੱਚ ਦੋ ਨਿਆਇਕ ਅਧਿਕਾਰੀਆਂ ਤੇ ਪੰਜਾਬ ਪੁਲਿਸ ਦੇ ਇੱਕ ਮੌਜੂਦਾ DIG ਰੈਂਕ ਦੇ ਅਧਿਕਾਰੀ ਨੂੰ ਪੁੱਛਗਿੱਛ ਦੇ ਲਈ ਬੁਲਾ ਸਕਦੀ ਹੈ। ਤਾਂ ਪਹਿਲਾਂ ਉਹ ਅਧਿਕਾਰੀ ਰੋਪੜ ਦਾ SSP ਰਿਹਾ। ਜਿਹੜੇ ਨਿਆਇਕ ਅਧਿਕਾਰੀ ਹਨ, ਦੋਵੇਂ ਮੋਹਾਲੀ ਤੇ ਰੋਪੜ ਦੇ ਵਿੱਚ ਤਾਇਨਾਤ ਰਹੇ ਨੇ। ਤਾਂ ਜਾਂਚ ਏਜੰਸੀ ਨੂੰ ਇਹਨਾਂ ਸਾਰਿਆਂ ਦੀ ਭੂਮਿਕਾ ਅਤੇ ਭੁੱਲਰ ਦੇ ਨਾਲ ਉਹਨਾਂ ਦੇ ਸੰਭਾਵਿਤ ਜਿਹੜੇ ਕਿ ਸਬੰਧਾਂ ਦੀ ਜਾਂਚ ਦੇ ਲਈ ਹੁਣ ਵੱਡੀ ਕਾਰਵਾਈ ਹੈ ਜਿਹੜੀ ਹੋ ਸਕਦੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਫਿਲਹਾਲ ਏਜੰਸੀ ਇਹ ਜਾਣਨ ਦੀ ਕੋਸ਼ਿਸ਼ ਕਰ ਰਹੀ ਹੈ ਕਿ ਨਿਆਇਕ ਹੁਕਮਾਂ ਨੂੰ ਪ੍ਰਭਾਵਿਤ ਕਰਨ ਦੇ ਲਈ ਕਿਹੜੇ ਸਾਧਨਾਂ ਦੀ ਜਿਹੜੀ ਹੈ ਵਰਤੋਂ ਕੀਤੀ ਗਈ ਹੈ। ਤਾਂ ਹੁਣ ਜਿਹੜਾ ਕਿ ਜਿਹੜੀਆਂ ਜਾਂਚ ਏਜੰਸੀਆਂ ਨੇ ਹੋਰ ਵੱਡੇ ਖੁਲਾਸੇ ਕਰ ਸਕਦੀਆਂ ਨੇ। ਫਿਲਹਾਲ ਕ੍ਰਿਸ਼ਨੂ ਦੇ ਨਾਲ ਚੈਟ ਜਿਹੜੀ DIG ਭੁੱਲਰ ਦੀ ਹੋਈ ਹੋਈ ਆ, ਉਸ ਦੇ ਵਿੱਚ ਹੋਰ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ, ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਜਾਂਚ ਦਾ ਵਿਸ਼ਾ। ਤਾਂ ਹੋਰ ਅਧਿਕਾਰੀ ਨੇ ਜਿਹੜੇ ਹੁਣ ਸੀਬੀਆਈ ਦੀ ਰਡਾਰ ਦੇ ਉੱਤੇ ਹੋ ਸਕਦੇ ਨੇ, ਕਿਉਂਕਿ ਬੀਤੇ ਕੱਲ ਪਟਿਆਲਾ ਦਾ ਇੱਕ ਮਸ਼ਹੂਰ ਪ੍ਰਾਪਰਟੀ ਡੀਲਰ ਆ ਜਿਸ ਦੇ ਘਰ ਦੇ ਉੱਤੇ ਸੀਬੀਆਈ ਦੀ ਰੇਡ ਹੋਈ ਸੀ। ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਅਧਿਕਾਰੀ ਨੇ ਜਿਹੜੇ ਵੱਡੇ, ਉਹਨਾਂ ਦੇ ਉੱਤੇ ਸੀਬੀਆਈ ਦੀ ਗਾਜ਼ ਆ ਜਿਹੜੀ ਉਹ ਡਿੱਗ ਸਕਦੀ ਹੈ। ਸਾਬਕਾ DIG ਹਰਚਰਨ ਸਿੰਘ ਭੁੱਲਰ ਮਾਮਲੇ ਦੇ ਵਿੱਚ ਸੀਬੀਆਈ ਦੇ ਹੱਥ ਹੁਣ ਵੱਡੇ ਸਬੂਤ ਲੱਗੇ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਸਾਬਕਾ DIG ਹਰਚਰਨ ਸਿੰਘ ਭੁੱਲਰ ਦੇ ਮੋਬਾਈਲ ਦੇ ਵਿੱਚ ਕ੍ਰਿਸ਼ਨੂ ਦੇ ਨਾਲ ਚੈਟ ਦੇ ਵੱਲੋਂ ਜਿਹੜੇ ਕਿ ਵੱਡੇ ਖੁਲਾਸੇ ਕੀਤੇ ਗਏ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਬੀਤੇ ਕੁਝ ਦਿਨ ਪਹਿਲਾਂ ਰੋਪੜ ਰੇਂਜ ਦੇ DIG ਹਰਚਰਨ ਸਿੰਘ ਭੁੱਲਰ ਦੇ ਘਰ ਦੇ ਉੱਤੇ ਸੀਬੀਆਈ ਦੀ ਰੇਡ ਹੋਈ ਸੀ, ਤਾਂ ਕਾਫੀ ਜਿਹੜਾ ਕਿ ਸਮਾਨ ਉਹਨਾਂ ਦੇ ਘਰ ਤੋਂ ਮਿਲਿਆ ਸੀ, ਕਾਫੀ ਕੈਸ਼ ਹੈ ਜਿਹੜਾ ਉਹਨਾਂ ਦੇ ਘਰ ਤੋਂ ਮਿਲਿਆ ਸੀ। ਤਾਂ ਉਸ ਤੋਂ ਬਾਅਦ ਉਹਨਾਂ ਦੀਆਂ ਮੁਸ਼ਕਲਾਂ ਦੇ ਵਿੱਚ ਵਾਧਾ ਹੁੰਦਾ ਗਿਆ, ਦਿਨ ਪ੍ਰਤੀ ਦਿਨ ਨਵੇਂ ਖੁਲਾਸੇ ਹੁੰਦੇ ਗਏ। ਤਾਂ ਹੁਣ ਤੁਹਾਨੂੰ ਦੱਸ ਦਈਏ ਕਿ ਉਹਨਾਂ ਦੇ ਮੋਬਾਈਲ ਫੋਨ ਦੀ ਚੈਟ ਦੇ ਵਿੱਚੋਂ ਵੱਡੇ ਸਬੂਤ ਨੇ ਜਿਹੜੇ ਉਹ ਹੱਥ ਲੱਗੇ ਨੇ, ਤਾਂ ਹੁਣ ਵੱਡੀ ਪਰੇਸ਼ਾਨੀ ਦੇ ਵਿੱਚ ਘਿਰ ਸਕਦੇ ਨੇ ਡੀਆਈਜੀ ਹਰਚਰਨ ਸਿੰਘ ਭੁੱਲਰ। ਤਾਂ ਤੁਹਾਨੂੰ ਦੱਸ ਦਈਏ ਕਿ ਮੁਅੱਤਲ ਡੀਆਈਜੀ ਹਰਚਰਨ ਸਿੰਘ ਭੁੱਲਰ ਖਿਲਾਫ ਰਿਸ਼ਵਤਖੋਰੀ ਅਤੇ ਭ੍ਰਿਸ਼ਟਾਚਾਰ ਦੇ ਮਾਮਲੇ ਦੇ ਵਿੱਚ ਕੇਂਦਰੀ ਜਾਂਚ ਬਿਊਰੋ ਦੀ ਜਾਂਚ ਦੇ ਵਿੱਚ ਹੁਣ ਨਵੇਂ ਹੈਰਾਨ ਕਰਨ ਵਾਲੇ ਤੱਥ ਸਾਹਮਣੇ ਆਏ ਨੇ। ਸੀਬੀਆਈ ਨੂੰ ਭੁੱਲਰ ਦੇ ਮੋਬਾਈਲ ਫੋਨ ਦੇ ਵਿੱਚੋਂ ਅਜਿਹੀਆਂ ਚੈਟਸ ਮਿਲੀਆਂ ਨੇ ਜਿਨ੍ਹਾਂ ਵਿੱਚ ਨਿਆਇਕ ਅਧਿਕਾਰੀਆਂ ਨਾਲ ਜੁੜੇ ਕਈ ਅਹਿਮ ਸੰਦੇਸ਼ ਸ਼ਾਮਲ ਨੇ। ਇਹਨਾਂ ਚੈਟਸ ਦੇ ਵਿੱਚ ਭੁੱਲਰ ਤੇ ਕ੍ਰਿਸ਼ਨੂ ਵਿਚਾਲੇ ਅਦਾਲਤਾਂ ਦੇ ਹੁਕਮਾਂ ਨੂੰ ਪ੍ਰਭਾਵਿਤ ਕਰਨ, ਮਾਮਲਿਆਂ ਦੀ ਸੁਣਵਾਈ ਦੇ ਨਤੀਜੇ ਮੋੜਨ ਅਤੇ ਕੁਝ ਕੁਝ ਅਧਿਕਾਰੀਆਂ ਦੇ ਪੱਖ ਦੇ ਵਿੱਚ ਫੈਸਲੇ ਕਰਵਾਉਣ ਵਰਗੀਆਂ ਗੱਲਾਂ ਦੀ ਚਰਚਾ ਪਾਈ ਗਈ ਹੈ। ਸੀਬੀਆਈ ਇਸ ਮਾਮਲੇ ਦੇ ਵਿੱਚ ਦੋ ਨਿਆਇਕ ਅਧਿਕਾਰੀਆਂ ਤੇ ਪੰਜਾਬ ਪੁਲਿਸ ਦੇ ਇੱਕ ਮੌਜੂਦਾ ਡੀਆਈਜੀ ਰੈਂਕ ਦੇ ਅਧਿਕਾਰੀ ਨੂੰ ਪੁੱਛਗਿੱਛ ਦੇ ਲਈ ਬੁਲਾ ਸਕਦੀ ਹੈ। ਤਾਂ ਪਹਿਲਾਂ ਉਹ ਅਧਿਕਾਰੀ ਰੋਪੜ ਦਾ ਐਸਐਸਪੀ ਰਿਹਾ। ਜਿਹੜੇ ਨਿਆਇਕ ਅਧਿਕਾਰੀ ਹਨ, ਦੋਵੇਂ ਮੋਹਾਲੀ ਤੇ ਰੋਪੜ ਦੇ ਵਿੱਚ ਤਾਇਨਾਤ ਰਹੇ ਨੇ। ਤਾਂ ਜਾਂਚ ਏਜੰਸੀ ਨੂੰ ਇਹਨਾਂ ਸਾਰਿਆਂ ਦੀ ਭੂਮਿਕਾ ਅਤੇ ਭੁੱਲਰ ਦੇ ਨਾਲ ਉਹਨਾਂ ਦੇ ਸੰਭਾਵਿਤ ਜਿਹੜੇ ਕਿ ਸਬੰਧਾਂ ਦੀ ਜਾਂਚ ਦੇ ਲਈ ਹੁਣ ਵੱਡੀ ਕਾਰਵਾਈ ਹੈ ਜਿਹੜੀ ਹੋ ਸਕਦੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਫਿਲਹਾਲ ਏਜੰਸੀ ਇਹ ਜਾਣਨ ਦੀ ਕੋਸ਼ਿਸ਼ ਕਰ ਰਹੀ ਹੈ ਕਿ ਨਿਆਇਕ ਹੁਕਮਾਂ ਨੂੰ ਪ੍ਰਭਾਵਿਤ ਕਰਨ ਦੇ ਲਈ ਕਿਹੜੇ ਸਾਧਨਾਂ ਦੀ ਜਿਹੜੀ ਹੈ ਵਰਤੋਂ ਕੀਤੀ ਗਈ ਹੈ। ਤਾਂ ਹੁਣ ਜਿਹੜਾ ਕਿ ਜਿਹੜੀਆਂ ਜਾਂਚ ਏਜੰਸੀਆਂ ਨੇ ਹੋਰ ਵੱਡੇ ਖੁਲਾਸੇ ਕਰ ਸਕਦੀਆਂ ਨੇ। ਫਿਲਹਾਲ ਕ੍ਰਿਸ਼ਨੂ ਦੇ ਨਾਲ ਚੈਟ ਜਿਹੜੀ ਡੀਆਈਜੀ ਭੁੱਲਰ ਦੀ ਹੋਈ ਹੋਈ ਆ, ਉਸ ਦੇ ਵਿੱਚ ਹੋਰ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ, ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਜਾਂਚ ਦਾ ਵਿਸ਼ਾ। ਤਾਂ ਹੋਰ ਅਧਿਕਾਰੀ ਨੇ ਜਿਹੜੇ ਹੁਣ ਸੀਬੀਆਈ ਦੀ ਰਡਾਰ ਦੇ ਉੱਤੇ ਹੋ ਸਕਦੇ ਨੇ, ਕਿਉਂਕਿ ਬੀਤੇ ਕੱਲ ਪਟਿਆਲਾ ਦਾ ਇੱਕ ਮਸ਼ਹੂਰ ਪ੍ਰਾਪਰਟੀ ਡੀਲਰ ਆ ਜਿਸ ਦੇ ਘਰ ਦੇ ਉੱਤੇ ਸੀਬੀਆਈ ਦੀ ਰੇਡ ਹੋਈ ਸੀ। ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਅਧਿਕਾਰੀ ਨੇ ਜਿਹੜੇ ਵੱਡੇ, ਉਹਨਾਂ ਦੇ ਉੱਤੇ ਸੀਬੀਆਈ ਦੀ ਗਾਜ਼ ਆ ਜਿਹੜੀ ਉਹ ਡਿੱਗ ਸਕਦੀ ਆ।